ਕੇਰਲਾ ਦੇ ਇੱਕ ਇੰਜੀਨੀਅਰ ਹੈਗੇ ਨੇ, ਉਹਨਾਂ ਦੀ ਮੌਤ ਹੁੰਦੀ ਹੈਗੀ ਹੈ ਤੇ ਉਹਨਾਂ ਦੇ ਲੈਪਟਾਪ ਦੇ ਵਿੱਚੋਂ ਕੁਝ ਜਿਹੜੀਆਂ ਨੇ ਵੀਡੀਓਜ਼, ਕੁਝ ਫੋਲਡਰ ਮਿਲਦੇ ਨੇ, ਜਿਸ ਦੇ ਵਿੱਚ RSS ਦੀਆਂ ਸ਼ਾਖਾਵਾਂ ਦੇ ਵਿੱਚ ਸ਼ੋਸ਼ਣ ਨੂੰ ਲੈ ਕੇ ਜਿਹੜਾ ਹੈ ਗੰਭੀਰ ਜਿਹੜੇ ਦੋਸ਼ ਜਿਹੜੇ ਨੇ ਉਹ ਲੱਗੇ ਹੈਗੇ ਨੇ। ਕੀ ਪੂਰਾ ਮਸਲਾ ਹੈ, ਕੀ ਹੈ?
ਇਹ ਜਿਹੜਾ ਕੇਸ ਹੈ ਕਾਫੀ ਪ੍ਰਮੁੱਖਤਾ ਨਾਲ ਅੱਗੇ ਆਇਆ। ਸੋ it means ਸ਼ੱਕ ਦੇ ਘੇਰੇ 'ਚ ਜਿਨ੍ਹਾਂ ਨੇ ਪਿਛਲੇ ਦਿਨੀ ਮਨਾਇਆ ਵੀ ਸਾਨੂੰ ਸੌ ਸਾਲ ਹੋ ਗਏ ਆ, ਸੋ ਉਹਨਾਂ ਦੀ ਜਿਹੜੀ ਅਸਲੀ ਇਮਾਨਦਾਰੀ ਜਾਂ ਜਿਹੜੀ ਜਿਹੜੀ ਕਰੈਕਟਰ ਦੀ ਉੱਚਤਾ ਹੁੰਦੀ ਹੈ, it means ਉਹ ਸ਼ੱਕ ਦੇ ਘੇਰੇ ਵਿੱਚ ਹੈ ਜਿਹੜੀ ਆ ਗਈ ਹੋਈ ਆ। ਸੋ ਉਸ ਇੰਜੀਨੀਅਰ ਦਾ ਖੁਦਕੁਸ਼ੀ ਕਰਨਾ, ਉਹਦੇ ਲੈਪਟਾਪ ਚੋਂ ਉਹਦੇ ਨਾਲ ਜਿਨ੍ਹਾਂ ਨੇ ਅਬਿਊਜ਼ ਕਰਿਆ ਤੇ ਹੋਰ ਲੋਕਾਂ ਨਾਲ ਜਿਹੜੇ ਹੋਰ ਬੱਚਿਆਂ ਨਾਲ, ਬੱਚੇ ਬੱਚੀਆਂ ਨਾਲ ਜਿਹੜੇ ਅਬਿਊਜ਼ ਕਰਦੇ ਆ, ਉਹਨਾਂ ਦੇ ਨਾਂ ਨੇ। ਸੋ ਇਹ RSS ਦੀ ਜਿਹੜੀ ਇੱਕ ਕਿਹਾ ਜਾਂਦਾ ਵੀ ਬੜੀ ਡਿਸਪਲਿਨਡ ਫੋਰਸ ਹੈਗੀ ਆ, ਉਹਦੇ ਵਿੱਚ ਜਿਹੜੇ ਕਰੈਕਸ ਆਏ ਨੇ, ਕਰੈਕਟਰ ਦੇ ਪੱਖ ਤੋਂ ਜਿਹੜੇ ਕਰੈਕਸ ਆ ਰਹੇ ਆ। ਸੋ ਜਦੋਂ ਕਿਸੇ ਕੌਮ ਵਿੱਚ ਜਾਂ ਕਿਸੇ ਸੰਸਥਾ ਵਿੱਚ ਕਰੈਕਟਰ ਦੇ ਪੱਖ ਤੋਂ ਇਸ ਤਰ੍ਹਾਂ ਦੇ ਕ੍ਰੈਸ਼ ਆ ਜਿਹੜੇ ਆ ਜਾਂਦੇ ਆ, ਕਰੈਕਸ ਆ ਜਾਂਦੇ ਆ, ਫਿਰ ਉਹ ਉਹਦੀ ਜਿਹੜੀ ਸਮੁੱਚੀ ਜਿਹੜੀ ਜਿਹੜੀ ਰਿਸਰਚ ਹੈਗੀ ਆ ਉਹ ਜਿਹੜੀ ਹੈਗੀ ਆ ਉਹ ਡਾਮਾਡੋਲ ਹੋ ਜਾਂਦੀ ਆ, ਉਹ ਕੁਰਾਹੇ ਪੈ ਜਾਂਦੀ ਹੈ। ਸਮੁੱਚੀ ਜਿਹੜੀ ਇਸ ਰਿਸਰਚ ਆ ਉਹ ਕੁਰਾਹੇ ਪਈ ਹੋਈ ਆ। ਉਹਨਾਂ ਦਾ ਹੁਣ ਵੱਡਾ ਜਿਹੜਾ ਜਿਹੜਾ ਕੰਮ ਹੈਗਾ ਉਹ ਦੂਜੀਆਂ ਘੱਟ ਗਿਣਤੀ ਕੌਮਾਂ ਨੂੰ ਤਬਾਹ ਕਰਨ, ਉਹਨਾਂ ਨੂੰ ਖਤਮ ਕਰਨ, ਉਹਨਾਂ ਦੇ ਇਤਿਹਾਸ ਬਾਰੇ ਗਲਤ ਕਾਰਵਾਈਆਂ ਤੇ ਗਲਤ ਇਤਿਹਾਸਕਾਰੀ ਕਰਨ ਦਾ ਰੁਝਾਨ ਹੈ। ਹੁਣ ਉਹ ਨੈਗੇਟਿਵ ਐਕਟੀਵਿਟੀ ਚ RSS, ਪੋਜ਼ਿਟਿਵ ਐਕਟੀਵਿਟੀ ਚ ਨਹੀਂ ਸੀ।
ਸਰਦਾਰ ਅਵਤਾਰ ਸਿੰਘ ਜੀ, ਪਿਛਲੇ ਦਿਨੀ ਪੂਰਨ ਕੁਮਾਰ ਜਿਹੜੇ ਆਈਪੀਐਸ ਹੈਗੇ ਨੇ, ਉਹਨਾਂ ਦੇ ਵੱਲੋਂ ਇੱਕ ਨੋਟ ਲਿਖ ਕੇ ਜਿਹੜਾ ਹੈ ਆਤਮ ਹੱਤਿਆ ਕਰ ਲਈ ਜਾਂਦੀ ਹੈ। ਹਰਿਆਣਾ ਦੀ ਇਹ ਘਟਨਾ ਹੈਗੀ ਹੈ ਤੇ ਉਹਨਾਂ ਦੇ ਨੋਟ ਦੇ ਵਿੱਚੋਂ ਜਿਹੜੇ ਨਾਮ ਜਾਂ ਜੋ ਕੁਝ ਲਿਖਿਆ ਸੀ ਉਹਦੇ ਆਧਾਰ ਤੇ ਪਤਨੀ ਦੇ ਵੱਲੋਂ ਬਕਾਇਦਾ ਐਫ ਆਈ ਆਰ ਜਿਹੜੀ ਹੈ ਦਰਜ ਕਰਾਈ ਜਾਂਦੀ ਹੈ। ਉਸ ਤੋਂ ਇੱਕ ਹਫ਼ਤੇ ਬਾਅਦ ਇੱਕ ਏਐਸਆਈ ਦੀ ਆਤਮ ਹੱਤਿਆ ਹੁੰਦੀ ਹੈ। ਪੈਟਰਨ ਸੇਮ ਹੈ, ਇੱਕ ਨੋਟ ਤੇ ਇੱਕ ਜਿਹੜੀ ਵੀਡੀਓ ਜਿਹੜੀ ਹੈ ਉਹ ਛੱਡੀ ਜਾਂਦੀ ਹੈ ਔਰ ਉਸ ਦੇ ਵਿੱਚ ਪੂਰਨ ਕੁਮਾਰ ਤੇ ਜਿਹੜੇ ਨੇ ਦੋਸ਼ ਲਾਏ ਜਾਂਦੇ ਨੇ। ਕੀ ਕੁਝ ਚੱਲ ਰਿਹਾ ਹੈ ਔਰ ਇਹ ਕੇਸ ਦੀ ਫਿਰ ਜਾਂਚ ਕਿਵੇਂ ਹੋਏਗੀ ਜਾਂ ਕਿੱਧਰ ਨੂੰ ਗੱਲ ਜਾਏਗੀ? ਔਰ ਇਸ ਦੇ ਵਿੱਚ ਕੇਸ ਦੇ ਵਿੱਚ ਆਮ ਆਦਮੀ ਦੇ ਪਾਰਟੀ ਦੇ ਐਮਐਲਏ ਦੇ ਉੱਤੇ ਵੀ ਜਿਹੜਾ ਪਰਚਾ ਹੈ ਉਹ ਦਰਜ ਹੋਇਆ।
ਤੁਸੀਂ ਦੇਖੋ ਵੀ ਦਲਿਤ ਹੋਣ ਦਾ ਦੁਖਾਂਤ ਵੀ ਮਨੂ ਸਿਮਰਤੀ ਦੇ ਦੇਸ਼ ਵਿੱਚ ਇੱਕ ਦਲਿਤ ਆਈਪੀਐਸ ਅਫਸਰ ਜਿਹੜਾ ਐਡਾ ਵੱਡਾ ਆਫੀਸਰ ਹੈਗਾ ਵੀ ਉਹਨੂੰ ਵੀ ਇਨਸਾਫ ਨਹੀਂ ਮਿਲ ਰਿਹਾ ਹਨਾ। ਸੋ ਇਹ ਹੈਗਾ ਵੀ ਕਹਿ ਰਹੇ ਆ ਭਾਰਤ ਇੱਕੀਵੀਂ ਸਦੀ ਵਿੱਚ ਡਿਜੀਟਲ ਇੰਡੀਆ ਬਣ ਗਿਆ ਹੋਇਆ, ਪਰ ਇੱਕ ਦਲਿਤ ਅਫਸਰ ਜਿਹੜੀ ਉਹਨੇ ਉਹਨੇ ਅੱਠ ਸਫ਼ਿਆਂ ਦਾ ਨੋਟ ਲਿਖਿਆ ਵੀ ਮੇਰੀਆਂ ਪੋਸਟਿੰਗਸ ਲਈ ਮੇਰੇ ਤੇ ਤਸ਼ੱਦਦ ਕੀਤਾ ਗਿਆ, ਮੈਨੂੰ ਘਰ ਅਲਾਟਮੈਂਟ ਕਰਨ ਲਈ, ਮੇਰੀਆਂ ਬਦਲੀਆਂ ਵੇਲੇ ਹਨਾ, ਜਾਂ ਮੈਨੂੰ ਜਿਸ ਤਰ੍ਹਾਂ ਸਿਸਟਮ ਵਿੱਚ ਰਹਿੰਦਿਆਂ ਜਿਹੜਾ ਮੈਨੂੰ ਜਿਹੜਾ ਜਿਹੜਾ ਤੰਗ ਪਰੇਸ਼ਾਨ ਔਰ ਤਸ਼ੱਦਦ ਕੀਤਾ ਗਿਆ। ਸੋ ਇਹ ਹੈਗਾ ਵੀ ਮਨੂ ਸਿਮਰਤੀ ਨੇ ਜਾਂ ਜਿਸ ਇਸ ਸਮੁੱਚੇ ਸਿਸਟਮ ਨੇ ਦਲਿਤ ਭਾਈਚਾਰੇ ਨੂੰ ਜਿੰਨੀ ਹੀਣਤਾ, ਜਿੰਨਾ ਮਨੁੱਖਤਾ ਤੋਂ ਨੀਵਾਂ ਜਿਹੜਾ ਇੱਕ ਇੱਕ ਜੀਵਨ ਦਿੱਤਾ ਹੈਗਾ, ਇੱਕ ਐਡਾ ਵੱਡਾ ਆਫੀਸਰ ਬਣ ਕੇ ਵੀ ਉਹ ਆਪਣੇ ਆਪ ਨੂੰ ਡਿਫੈਂਡ ਨਹੀਂ ਕਰ ਸਕਿਆ ਉਸ ਸਿਸਟਮ ਵਿੱਚ ਨਾ। ਵੀ it means ਕਿੰਨੀ ਕਰੂਐਲਿਟੀ ਆ, ਕਿੰਨਾ ਜ਼ੁਲਮ ਹੈ ਉਸ ਸਿਸਟਮ ਦੇ ਵਿੱਚ, ਜਿਹੜਾ ਇੱਕ ਸੱਚੇ ਸੁੱਚੇ ਔਰ ਇਮਾਨਦਾਰ ਮਨੁੱਖ ਨੂੰ ਮਨੁੱਖ ਹੀ ਨਹੀਂ ਸਮਝਦਾ, ਸਿਰਫ ਉਹਦੇ ਜਾਤੀ ਕਰੈਕਟਰ ਦੇ ਆਧਾਰ ਤੇ ਵੀ ਉਹ ਕਿਹੜੀ ਜਾਤ ਨੂੰ ਆਉਂਦਾ। ਕਿੰਨਾ ਤਸ਼ੱਦਦ ਉਸ ਵਿਅਕਤੀ ਨੇ ਸਹਿਆ ਹੋਊਗਾ ਹਨਾ, ਜਿਹੜਾ ਆਪ ਆਈਪੀਐਸ ਹੈ, ਜਿਹਦੀ ਪਤਨੀ ਆਈਏਐਸ ਆਫੀਸਰ ਹੈਗੀ ਆ, ਜਿਹਦੇ ਪਰਿਵਾਰ ਵਿੱਚ ਚਾਰ ਪੰਜ ਜਣੇ ਆਈਏਐਸ ਨੇ, ਵੱਡੀਆਂ ਪੋਲੀਟੀਕਲ ਜਿਹੜੀਆਂ ਉਹਨਾਂ ਦੇ ਉਹਨਾਂ ਦੇ ਰਿਲੇਸ਼ਨ ਨੇ, ਵੀ ਇਸ ਇੰਨਾ ਵੱਡਾ ਇੱਕ ਦਲਿਤ ਹੋਣ ਵਾਲਾ ਐਡਾ ਉੱਚੇ ਅਹੁਦਿਆਂ ਤੇ ਬੈਠਾ ਵਿਅਕਤੀ ਜੇ ਉਹਨੂੰ ਇਨਸਾਫ ਨਹੀਂ ਮਿਲ ਰਿਹਾ ਤਾਂ ਤੁਸੀਂ ਦੇਖੋ ਵੀ ਵੀ ਆਮ ਲੋਕਾਂ ਦਾ ਕੀ ਬਣਦਾ ਹੋਵੇਗਾ।
ਹੂੰ ਹੂੰ ਰਿਲੇਸ਼ਨਸ ਹੈਗੇ ਨੇ ਜੀ, ਹੂੰ
ਕਿੱਥੇ ਉਹ ਸਿਸਟਮ, ਕਿੱਥੇ ਉਹ ਡਿਜੀਟਲ ਇੰਡੀਆ, ਕਿੱਥੇ ਮਾਡਰਨ ਭਾਰਤ ਹੈ।
ਜੀ ਜੀ ਮਤਲਬ ਉਹ ਕਹਿਣ ਦੀਆਂ ਗੱਲਾਂ ਨੇ, ਪ੍ਰੈਕਟੀਕਲ ਤੌਰ ਤੇ ਕੀ ਕੁਝ ਵਾਪਰਿਆ ਇਸ ਤਰ੍ਹਾਂ ਹੈਗਾ।
ਨਹੀਂ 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 ਨਾ, ਬਿਲਕੁਲ ਵੀ।
ਫਿਰ ਜਿਹੜਾ ਹੁਣ ਦੂਸਰਾ ਕੇਸ ਸਾਹਮਣੇ ਆ ਗਿਆ, ਉਹਨੂੰ ਕਿਵੇਂ ਦੇਖਦੇ ਆ ਫਿਰ?
ਇਹ
ਉਹ
ਹਾਂ, ਉਹ ਇਹ ਹੈਗਾ ਵੀ ਇੱਕ ਏਐਸਆਈ ਦੀ ਖੁਦਕੁਸ਼ੀ ਹੁੰਦੀ ਆ, ਹਨਾ।
ਹੂੰ
ਏਐਸਆਈ ਜਿਹੜਾ ਹੈਗਾ ਇਸ ਪਰਿਵਾਰ ਤੇ, ਦਲਿਤ ਪਰਿਵਾਰ ਤੇ ਦੋਸ਼ ਲਾਉਂਦਾ ਇੱਕਦਮ, ਕਿਉਂਕਿ ਹੁਣ ਵੱਡੇ ਅਫਸਰ ਹੋ ਸਕਦਾ ਫਸ ਸਕਦੇ ਸੀ, ਕਿਉਂਕਿ ਡੀਜੀਪੀ ਨੂੰ ਮੁਅੱਤਲ ਕਰ ਦਿੱਤਾ ਗਿਆ, ਉਹ ਹੁਣ ਹੁਣ ਸੰਸਕਾਰ ਜਿਹੜਾ ਹੋਇਆ ਹੈਗਾ।
ਜੀ ਹੂੰ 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 ਜੀ ਜੀ
ਸੋ ਡੀਜੀਪੀ ਨੇ ਜਾਣ ਤੋਂ ਪਹਿਲਾਂ ਕੀ ਕਰਿਆ, ਇੱਕ ਏਐਸਆਈ ਦੀ ਖੁਦਕੁਸ਼ੀ ਹੁੰਦੀ ਹੈਗੀ ਆ, ਉਹਦੇ ਉਹਦੇ ਸੁਸਾਈਡ ਨੋਟ ਦੇ ਆਧਾਰ ਤੇ ਜਿਹੜੀ ਇਹਨਾਂ ਦੀ ਮਿਸਟਰ ਪੂਰਨ ਕੁਮਾਰ ਦੀ ਸਤਿਕਾਰਯੋਗ ਪਤਨੀ ਆ ਬੀਬੀ ਜੀ, ਉਹਨਾਂ ਤੇ ਪਰਚਾ ਦਰਜ ਕਰ ਲਿਆ, ਉਹਨਾਂ ਦੇ ਪਰਿਵਾਰ ਤੇ ਪਰਚਾ ਦਰਜ ਕਰ ਲਿਆ, ਉਹਨਾਂ ਦੇ ਭਰਾ ਤੇ ਜਿਹੜਾ ਹੈਗਾ ਪਰਚਾ, ਇੱਕ ਪਰਚੇ ਦੇ ਬਰਾਬਰ ਕਾਊਂਟਰ ਪਰਚਾ ਦਰਜ ਕਰ ਲਿਆ।
ਹੂੰ ਹੂੰ ਹੂੰ
ਹਲੇ ਵੀ ਤੁਸੀਂ ਦੇਖੋ ਇੱਕ ਐਡਾ ਵੱਡਾ ਆਫੀਸਰ ਆਪਣੀ ਜਾਨ ਦੇ ਗਿਆ ਤੇ ਸਿਸਟਮ ਹਲੇ ਵੀ ਉਹਦੇ ਪਰਿਵਾਰ ਤੇ ਤਸ਼ੱਦਦ ਕਰ ਰਿਹਾ, ਸਿਰਫ ਇਸ ਕਰਕੇ ਵੀ ਉਹ ਉਸ ਤਰ੍ਹਾਂ ਇੱਕ ਦਾਅਵੇ ਨਾਲ ਆਪਣੀ ਆਵਾਜ਼ ਨਹੀਂ ਉਠਾ ਸਕਦੇ ਦਲਿਤ ਭਾਈਚਾਰੇ ਨਾਲ ਸੰਬੰਧਿਤ ਹੋਣ ਕਰਕੇ।
ਜੀ ਹੂੰ ਹੂੰ ਹੂੰ
ਸੋ ਇਹ ਬਹੁਤ ਵੱਡਾ ਦੁਖਾਂਤ ਹੈ। ਆਪਾਂ ਪਿਛਲੇ ਪ੍ਰੋਗਰਾਮ ਵਿੱਚ ਵੀ ਕਰਿਆ ਸੀ ਵੀ ਦਲਿਤ ਕੌਮ ਦਾ ਜਿਹੜਾ ਹੈਗਾ ਵੀ ਆਰਗੇਨਾਈਜ਼ ਨਾ ਹੋਣਾ, ਤੇ ਦੂਜਾ ਪੋਲੀਟੀਕਲ ਲੀਡਰਸ਼ਿਪ ਵੱਲੋਂ ਵਾਰ-ਵਾਰ ਧੋਖਾ ਦੇਣਾ ਇਹਨਾਂ ਨੂੰ, ਸਿਰਫ ਸੱਚ ਸਭ ਕੁਝ ਆਪਣੇ ਹਿੱਤਾਂ ਲਈ ਕਰਕੇ ਉਹਨਾਂ ਨੇ ਕੌਮ ਨੂੰ ਜਿਹੜਾ ਵਸਾਰਿਆ।
ਜੀ ਜੀ ਹੂੰ
ਸੋ ਇਹ ਆਰਗੇਨਾਈਜੇਸ਼ਨ ਨਾ ਹੋਣੀ, ਐਡੇ ਵੱਡੇ ਅਹੁਦਿਆਂ ਤੇ ਬੈਠੇ ਕਰੀਮੀ ਲੇਅਰ ਵਿੱਚ ਬੈਠੇ ਲੋਕਾਂ ਨੂੰ ਵੀ ਜੇ ਖੁਦਕੁਸ਼ੀਆਂ ਕਰਨੀਆਂ ਪੈ ਰਹੀਆਂ ਤਾਂ it means ਦੇਖਣਾ ਬਣਦਾ ਵੀ ਸਿਸਟਮ ਚੱਲ ਕਿੱਥੇ ਰਿਹਾ।
ਜੀ ਹੂੰ
ਇੱਕੀਵੀਂ ਸਦੀ ਵਿੱਚ ਜੇ ਇਹ ਚੱਲ ਰਿਹਾ ਤਾਂ ਤਾਂ ਉਸ ਭਾਈਚਾਰੇ ਦਾ ਕਦੋਂ ਉਥਾਨ ਹੋਵੇਗਾ, ਕਦੋਂ ਉਹ ਮਾਣ ਨਾਲ ਕਹਿ ਸਕਣਗੇ ਅਸੀਂ ਇਸ ਦੇਸ਼ ਦੇ ਵਾਸੀ ਹੈਗੇ ਹਾਂ। ਸੋ ਇਹ ਬਹੁਤ ਵੱਡਾ ਤਸ਼ੱਦਦ ਆ ਜਿਹੜਾ ਦਲਿਤ ਭਾਈਚਾਰੇ ਤੇ ਹੋ ਰਿਹਾ।
ਹੂੰ
ਏਡੇ ਵੱਡੇ ਅਫਸਰ ਦੀ ਜਿਹੜੀ ਖੁਦਕੁਸ਼ੀ ਆ ਉਹ ਬਹੁਤ ਵੱਡਾ ਦੁਖਾਂਤ ਪੇਸ਼ ਕਰ ਰਹੀ ਹੈ।
ਜੀ ਬਿਲਕੁਲ ਜੀ, ਬਹੁਤ ਸਾਰੇ ਜੇ ਆਪਾਂ ਕਹੀਏ ਕਿ ਜੇ ਇਨਵੈਸਟੀਗੇਸ਼ਨ ਹੋਏਗੀ ਉਹਦੇ 'ਚ ਕੀ ਕੁਝ ਆਏਗਾ ਔਰ ਇਨਵੈਸਟੀਗੇਸ਼ਨ ਸਹੀ ਤਰੀਕੇ ਦੇ ਨਾਲ ਹੋਵੇਗੀ ਜਾਂ ਨਹੀਂ ਹੋਵੇਗੀ, ਇਹ ਵੀ ਇੱਕ ਜਿਹੜਾ ਸਵਾਲ ਹੈਗਾ ਹੈ। ਬਾਕੀ ਕਾਫੀ ਮਸਲਾ ਆਪਾਂ ਕਹਿ ਲਈਏ ਕਿ ਇਸ ਟਾਈਮ ਉੱਭਰਿਆ ਹੋਇਆ ਹੈ, ਦੇਖਦੇ ਹਾਂ ਕੀ ਇਸ ਦੇ ਵਿੱਚ ਅਪਡੇਟ ਆਉਂਦੀ ਹੈਗੀ ਆ। ਸਰਦਾਰ ਅਵਤਾਰ ਸਿੰਘ ਜੀ, ਪਿਛਲੇ ਦਿਨੀ ਕੇਰਲਾ ਦੇ ਇੱਕ ਇੰਜੀਨੀਅਰ ਹੈਗੇ ਨੇ, ਉਹਨਾਂ ਦੀ ਮੌਤ ਹੁੰਦੀ ਹੈਗੀ ਹੈ ਤੇ ਉਹਨਾਂ ਦੇ ਲੈਪਟਾਪ ਦੇ ਵਿੱਚੋਂ ਕੁਝ ਜਿਹੜੀਆਂ ਨੇ ਵੀਡੀਓਜ਼, ਕੁਝ ਫੋਲਡਰ ਮਿਲਦੇ ਨੇ ਜਿਸ ਦੇ ਵਿੱਚ RSS ਦੀਆਂ ਸ਼ਾਖਾਵਾਂ ਦੇ ਵਿੱਚ ਸ਼ੋਸ਼ਣ ਨੂੰ ਲੈ ਕੇ ਜਿਹੜਾ ਹੈ ਗੰਭੀਰ ਜਿਹੜੇ ਦੋਸ਼ ਜਿਹੜੇ ਨੇ ਉਹ ਲੱਗੇ ਹੈਗੇ ਨੇ। ਕੀ ਪੂਰਾ ਮਸਲਾ ਹੈ, ਕੀ ਹੈ, ਕੀ ਇਸ ਤਰ੍ਹਾਂ ਦਾ ਹੁੰਦਾ ਹੈਗਾ?
ਹਾਂਜੀ ਹਾਂਜੀ, ਉਹਨਾਂ ਨੇ ਸੁਸਾਈਡ ਕਰ ਲਿਆ ਹੋਇਆ ਮੇਰੇ ਖਿਆਲ, ਉਹ ਕੇਰਲਾ ਦੇ ਸੀਗੇ, ਟੈਕਨੀਕਲ ਜਿਹੜਾ IT ਦੇ ਸੀਗੇ ਉਹ ਕਾਫੀ।
ਹੂੰ ਜੀ ਹੂੰ
ਉਹਨਾਂ ਨੇ ਇਹ ਆਖਿਆ ਹੈਗਾ ਵੀ ਉੱਥੇ ਜਿਹੜੀਆਂ RSS ਦੀਆਂ ਸ਼ਾਖਾਵਾਂ, ਉਹਦੇ ਵਿੱਚ ਬੱਚਿਆਂ ਨਾਲ ਜਿਹੜਾ ਹੈਗਾ ਸ਼ੋਸ਼ਣ ਆ ਜਿਹੜਾ ਹੁੰਦਾ ਹੈਗਾ। ਸੋ ਇਹ ਤੋਂ ਪਹਿਲਾਂ ਵੀ ਕਾਫੀ ਕੁਝ ਹੋਰ ਵੀਡੀਓਜ਼ ਤੇ ਹੋਰ ਵੀ ਆਈ ਸੀ ਜਿਹੜਾ ਦਬਾ ਦਿੱਤਾ ਗਿਆ ਮੀਡੀਆ ਰਾਹੀਂ। ਇਹ ਜਿਹੜਾ ਕੇਸ ਹੈ ਕਾਫੀ ਪ੍ਰਮੁੱਖਤਾ ਨਾਲ ਅੱਗੇ ਆਇਆ। ਸੋ it means ਸ਼ੱਕ ਦੇ ਘੇਰੇ 'ਚ ਜਿਨ੍ਹਾਂ ਨੇ ਪਿਛਲੇ ਦਿਨੀ ਮਨਾਇਆ ਵੀ ਸਾਨੂੰ ਸੌ ਸਾਲ ਹੋ ਗਏ ਆ, ਸੋ ਉਹਨਾਂ ਦੀ ਜਿਹੜੀ ਅਸਲੀ ਇਮਾਨਦਾਰੀ ਜਾਂ ਜਿਹੜੀ ਜਿਹੜੀ ਕਰੈਕਟਰ ਦੀ ਉੱਚਤਾ ਹੁੰਦੀ ਹੈ, it means ਉਹ ਸ਼ੱਕ ਦੇ ਘੇਰੇ ਵਿੱਚ ਹੈ ਜਿਹੜੀ ਆ ਗਈ ਹੋਈ ਆ। ਸੋ ਉਸ ਇੰਜੀਨੀਅਰ ਦਾ ਖੁਦਕੁਸ਼ੀ ਕਰਨਾ, ਉਹਦੇ ਲੈਪਟਾਪ ਚੋਂ ਉਹਦੇ ਨਾਲ ਜਿਨ੍ਹਾਂ ਨੇ ਅਬਿਊਜ਼ ਕਰਿਆ ਤੇ ਹੋਰ ਲੋਕਾਂ ਨਾਲ ਜਿਹੜੇ ਹੋਰ ਬੱਚਿਆਂ ਨਾਲ, ਬੱਚੇ ਬੱਚੀਆਂ ਨਾਲ ਜਿਹੜੇ ਅਬਿਊਜ਼ ਕਰਦੇ ਆ, ਉਹਨਾਂ ਦੇ ਨਾਂ ਨੇ। ਸੋ ਇਹ RSS ਦੀ ਜਿਹੜੀ ਇੱਕ ਕਿਹਾ ਜਾਂਦਾ ਵੀ ਬੜੀ ਡਿਸਪਲਿਨਡ ਫੋਰਸ ਹੈਗੀ ਆ, ਉਹਦੇ ਵਿੱਚ ਜਿਹੜੇ ਕਰੈਕਸ ਆਏ ਨੇ, ਕਰੈਕਟਰ ਦੇ ਪੱਖ ਤੋਂ ਜਿਹੜੇ ਕਰੈਕਸ ਆ ਰਹੇ ਆ। ਸੋ ਜਦੋਂ ਕਿਸੇ ਕੌਮ ਵਿੱਚ ਜਾਂ ਕਿਸੇ ਸੰਸਥਾ ਵਿੱਚ ਕਰੈਕਟਰ ਦੇ ਪੱਖ ਤੋਂ ਇਸ ਤਰ੍ਹਾਂ ਦੇ ਕ੍ਰੈਸ਼ ਆ ਜਿਹੜੇ ਆ ਜਾਂਦੇ ਆ, ਕਰੈਕਸ ਆ ਜਾਂਦੇ ਆ, ਫਿਰ ਉਹ ਉਹਦੀ ਜਿਹੜੀ ਸਮੁੱਚੀ ਜਿਹੜੀ ਜਿਹੜੀ ਰਿਸਰਚ ਹੈਗੀ ਆ ਉਹ ਜਿਹੜੀ ਹੈਗੀ ਆ ਉਹ ਡਾਵਾਂਡੋਲ ਹੋ ਜਾਂਦੀ ਆ, ਉਹ ਕੁਰਾਹੇ ਪੈ ਜਾਂਦੀ ਹੈ। ਸੋ ਅਸੀਂ ਦੇਖ ਰਹੇ ਹਾਂ ਵੀ RSS ਦੀ ਵੀ ਜਿਹੜੀ ਸਮੁੱਚੀ ਜਿਹੜੀ ਇਸ ਰਿਸਰਚ ਆ ਉਹ ਕੁਰਾਹੇ ਪਈ ਹੋਈ ਆ। ਉਹਨਾਂ ਦਾ ਹੁਣ ਵੱਡਾ ਜਿਹੜਾ ਜਿਹੜਾ ਕੰਮ ਹੈਗਾ ਉਹ ਦੂਜੀਆਂ ਘੱਟ ਗਿਣਤੀ ਕੌਮਾਂ ਨੂੰ ਤਬਾਹ ਕਰਨ, ਉਹਨਾਂ ਨੂੰ ਖਤਮ ਕਰਨ, ਉਹਨਾਂ ਦੇ ਇਤਿਹਾਸ ਬਾਰੇ ਗਲਤ ਕਾਰਵਾਈਆਂ ਤੇ ਗਲਤ ਇਤਿਹਾਸਕਾਰੀ ਕਰਨ ਦਾ ਰੁਝਾਨ ਹੈ। ਹੁਣ ਉਹ ਨੈਗੇਟਿਵ ਐਕਟੀਵਿਟੀ ਚ RSS, ਪੋਜ਼ਿਟਿਵ ਐਕਟੀਵਿਟੀ ਚ ਨਹੀਂ ਸੀ। ਬਣਾਈ ਬਣਾਈ ਇਸ ਲਈ ਗਈ ਸੀ ਵੀ ਹਿੰਦੂ ਰਿਲੀਜਨ ਦੇ ਵੱਖ-ਵੱਖ ਐਥੋਸ ਨੂੰ, ਉਸ ਧਰਮ ਦੀਆਂ ਪਰੰਪਰਾਵਾਂ ਨੂੰ, ਉਹਦੀਆਂ ਪੁਰਾਣੀਆਂ ਟ੍ਰੈਡੀਸ਼ਨਸ ਤੇ ਇਤਿਹਾਸ ਨੂੰ ਨਵੇਂ ਢੰਗ ਵਿੱਚ, ਨਵੇਂ ਨਵੇਂ ਸੰਦਰਭ ਵਿੱਚ ਉਹਨੂੰ ਉਹਨੂੰ ਟਰਾਂਸਲੇਟ ਕਰਕੇ ਜਾਂ ਜਿਹੜਾ ਹੈਗਾ ਵੀ ਜਿਹੜੀ ਪੁਨਰ ਵਿਆਖਿਆ ਹੁੰਦੀ ਹੈ ਉਹ ਕਰਕੇ ਹਿੰਦੂ ਕੌਮ ਨੂੰ ਜਿਹੜਾ ਹੈਗਾ ਇੱਕ ਇੱਕ ਭਰੋਸੇ
ਹਿੰਦੂਤਵ ਦੇ ਰਾਸ਼ਟਰਵਾਦ ਨੂੰ ਉਭਾਰਨਾ ਤੇ ਉਧਰ ਨੂੰ ਜਿਹੜੀਆਂ ਉਹਨਾਂ ਲੀਹਾਂ ਤੇ ਚੱਲਣਾ, ਪਰ ਜੇ ਅੰਦਰ ਹੀ ਇਸ ਤਰ੍ਹਾਂ ਦੇ ਕੰਮ ਹੋਣ ਲੱਗ ਪਏ
ਹੁਣ ਤਾਂ ਹੀ ਨੈਗੇਟਿਵ ਆ ਨਾ ਵੀ ਹੁਣ ਉਹਨਾਂ ਦਾ ਸਾਰਾ ਜ਼ੋਰ ਹੈਗਾ ਵੀ ਸਿੱਖਾਂ ਦੇ ਗੁਰੂ ਗ੍ਰੰਥ ਸਾਹਿਬ ਬਾਰੇ ਗਲਤ ਪ੍ਰਚਾਰ ਕਰੋ, ਇਤਿਹਾਸ ਨੂੰ ਗਲਤ, ਜਿਹੜੀ ਸਾਰੀ ਨੈਗੇਟਿਵ ਐਕਟੀਵਿਟੀ ਆ, ਫਿਰ ਮੁਸਲਮਾਨਾਂ ਤੇ ਟਾਰਗੇਟ, ਫਿਰ ਦਲਿਤਾਂ ਤੇ
ਟਾਰਗੇਟ, ਮਤਲਬ ਫਿਰ ਉਹ ਨੈਗੇਟਿਵਿਟੀ ਦੇ ਵਿੱਚੋਂ ਨੈਗੇਟਿਵਿਟੀ ਹੋਰ ਜ਼ਿਆਦਾ ਜਨਮ ਲੈਂਦੀ ਹੈਗੀ ਹੈ।